ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਡੂਬ ਮਰੋ! ਡੂਬ ਮਰੋ, ਡੂਬ ਮਰੋ! ਪਾਕਿਸਤਾਨ ਡੂਬ ਮਰੋ! ਡੂਬ ਮਰੋ, ਡੂਬ ਮਰੋ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ!
ਥੋੜਾ ਪਿੱਛੇ ਆ ਜਾਓ, ਭਈਆ, ਥੋੜਾ ਪਿੱਛੇ ਆਓ।
ਹਾਏ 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 ਹਾਏ! ਪਾਕਿਸਤਾਨ ਹਾਏ ਹਾਏ! ਬਈ ਅੱਜ ਅਸੀਂ ਅਟਾਰੀ ਸਰਹੱਦ ਦੇ ਉੱਪਰ ਆ ਕੇ, ਇਹ ਵਾਘਾ ਬਾਰਡਰ ਦੇ ਉੱਪਰ ਆ ਕੇ ਪਾਕਿਸਤਾਨ ਕੋਲੋਂ ਅਸੀਂ ਜਵਾਬ ਮੰਗਣ ਵਾਸਤੇ ਆਏ। ਕਾਂਗਰਸ ਪਾਰਟੀ ਇਸ ਗੱਲ ਦਾ ਜਵਾਬ ਮੰਗਦੀ ਹੈ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਭਾਰਤ ਸਰਕਾਰ ਇਹਨਾਂ ਦੇ ਖਿਲਾਫ ਸਖਤ ਐਕਸ਼ਨ ਕਰੇ ਔਰ ਪਾਕਿਸਤਾਨ ਦੀ ਜ਼ਾਲਮ ਸਰਕਾਰ ਨੇ ਜਿਹੜੀ ਘਿਨੌਨੀ ਹਰਕਤ ਕੀਤੀ ਹੈ, ਅਸੀਂ ਉਸ ਹਰਕਤ ਦੇ ਖਿਲਾਫ ਹਾਂ ਔਰ ਉਸ ਹਰਕਤ ਦਾ ਜਵਾਬ ਮੰਗਣ ਵਾਸਤੇ ਆਏ ਹਾਂ ਔਰ ਕਹਿਣ ਵਾਸਤੇ ਆਏ ਹਾਂ, ਪਾਕਿਸਤਾਨ ਸ਼ਰਮ ਕਰੋ!
ਸ਼ਰਮ ਕਰੋ, ਸ਼ਰਮ ਕਰੋ!
ਪਾਕਿਸਤਾਨ ਡੂਬ ਮਰੋ!
ਡੂਬ ਮਰੋ, ਡੂਬ ਮਰੋ!
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
ਅੱਜ ਅਸੀਂ ਜਿੱਥੇ ਪਾਕਿਸਤਾਨ ਦੀ ਆਲੋਚਨਾ ਕਰਦੇ ਹਾਂ, ਪਾਕਿਸਤਾਨ ਦੇ ਖਿਲਾਫ ਅਸੀਂ ਨਾਅਰੇਬਾਜ਼ੀ ਕਰਨ ਨਹੀਂ ਆਏ, ਪਾਕਿਸਤਾਨ ਦੇ ਖਿਲਾਫ ਅਸੀਂ ਕੜਵੀ ਕਾਰਵਾਈ ਦੀ ਮੰਗ ਕਰਨ ਵਾਸਤੇ ਆਏ ਹਾਂ। ਅਸੀਂ ਕਹਿਣ ਵਾਸਤੇ ਆਏ ਹਾਂ ਕਿ ਭਾਰਤ ਸਰਕਾਰ ਕੋਲੋਂ ਅਸੀਂ ਦੂਸਰੀ ਮੰਗ ਵੀ ਕਰਦੇ ਹਾਂ ਕਿ ਅੱਜ ਵੀ ਜੰਮੂ ਕਸ਼ਮੀਰ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਿੰਦੁਸਤਾਨੀ ਫਸੇ ਹੋਏ ਆ, ਲੇਕਿਨ ਮੈਨੂੰ ਦੁੱਖ ਇਸ ਗੱਲ ਦਾ ਕਿ ਅੱਜ 60-60, 70-70 ਹਜ਼ਾਰ ਰੁਪਈਆ ਫਲਾਈਟਾਂ ਦੀਆਂ ਟਿਕਟਾਂ ਦਾ ਰੇਟ ਕਰ ਦਿੱਤਾ, ਲੇਕਿਨ ਹਿੰਦੁਸਤਾਨ ਦੀ ਮੋਦੀ ਸਰਕਾਰ ਨੂੰ ਇਸ ਗੱਲ ਦੀ ਕੋਈ ਖਬਰ ਨਹੀਂ ਹੈ। ਲੇਕਿਨ ਅਸੀਂ ਮੰਗ ਕਰਦੇ ਹਾਂ ਕਿ ਉੱਥੇ ਸਪੈਸ਼ਲ ਫਲਾਈਟਾਂ ਲਗਾ ਕੇ ਤੇ ਉੱਥੇ ਫੌਰੀ ਤੌਰ ਦੇ ਉੱਪਰ ਇਸ ਗੱਲ ਵਾਸਤੇ ਉਹਨਾਂ ਨੂੰ ਹਿਫਾਜ਼ਤ ਦੇ ਨਾਲ ਘਰਾਂ ਦੇ ਵਿੱਚ ਪਹੁੰਚਾਇਆ ਜਾਏ। ਅੱਜ ਅਸੀਂ ਪ੍ਰੋਟੈਸਟ ਕਰਦੇ ਹਾਂ ਔਰ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜੀ ਪਾਕਿਸਤਾਨ ਦੀ ਸਰਕਾਰ ਹੈ, ਇਹ ਪਾਕਿਸਤਾਨ ਦੀ ਸਰਕਾਰ ਦੇ ਖਿਲਾਫ ਇਹ ਸਖਤ ਕਾਰਵਾਈ ਹੋਏ, ਇਹ ਪਾਕਿਸਤਾਨ ਦੀ ਸਰਕਾਰ ਦੇ ਖਿਲਾਫ ਸਖਤ ਐਕਸ਼ਨ ਹੋਵੇ।
ਡਾਕਟਰ ਸਾਹਿਬ, ਜਿਵੇਂ ਮਾਰੀਆਂ ਗਈਆਂ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਸਪੈਸ਼ਲ ਤੌਰ ਤੇ ਟਾਰਗੇਟ ਜਿਹੜਾ ਮੇਲਸ ਨੂੰ ਬਣਾਇਆ ਗਿਆ।
ਦੇਖੋ, ਜਿਸ ਤਰੀਕੇ ਦੇ ਨਾਲ ਮੈਂ ਸਿੱਧੇ ਤੌਰ ਤੇ ਕਹਿਣਾ ਹੈ ਕਿ ਉੱਥੇ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ ਹੈ ਔਰ ਇਹ ਇਸ ਗੱਲ ਵਾਸਤੇ ਕੋਈ ਵੀ ਗੱਲ ਨੂੰ ਬਰਦਾਸ਼ਤ ਨਹੀਂ ਕਰੇਗਾ। ਇਹ ਪੁੱਛ ਪੁੱਛ ਕੇ ਕਿ ਤੇਰੀ ਜਾਤ ਕੀ ਹੈ, ਉਹ ਜਾਤ ਦੇ ਆਧਾਰ ਦੇ ਉੱਪਰ ਕਤਲ ਹੋਏ ਆ। ਇਹਦੇ ਵਾਸਤੇ ਸਿੱਧੇ ਤੌਰ ਦੇ ਉੱਪਰ ਸਾਜ਼ਿਸ਼ ਔਰ ਸਿੱਧੇ ਤੌਰ ਦੇ ਉੱਪਰ ਹੱਥ ਇਹ ਪਾਕਿਸਤਾਨ ਦਾ ਹੈ। ਇਹ ਪਾਕਿਸਤਾਨ ਦੇ ਅਸੀਂ ਬਾਰਡਰ ਦੇ ਉੱਪਰ ਆ ਕੇ ਅੱਜ ਪ੍ਰੋਟੈਸਟ ਕਰਨ ਆਏ ਹਾਂ ਔਰ ਪਾਕਿਸਤਾਨ ਦੀ ਸਰਕਾਰ ਨੂੰ ਕਹਿਣ ਵਾਸਤੇ ਆਏ ਹਾਂ ਕਿ ਪਾਕਿਸਤਾਨ ਦੀ ਸਰਕਾਰ ਸ਼ਰਮ ਕਰੇ, ਪਾਕਿਸਤਾਨ ਦੀ ਸਰਕਾਰ ਡੁੱਬ ਮਰੇ। ਔਰ ਹਿੰਦੁਸਤਾਨ ਦੀ ਸਰਕਾਰ ਨੂੰ ਅਸੀਂ ਕਹਿਣ ਵਾਸਤੇ ਆਏ ਹਾਂ ਕਿ ਕਾਂਗਰਸ ਪਾਰਟੀ ਤੁਹਾਡੇ ਨਾਲ ਆ, ਤੁਸੀਂ ਕਾਰਵਾਈ ਕਰੋ। ਕਾਂਗਰਸ ਪਾਰਟੀ ਦੇਸ਼ ਦੇ ਨਾਲ ਹੈ, ਕਾਂਗਰਸ ਪਾਰਟੀ ਲੋਕਾਂ ਦੇ ਨਾਲ ਆ।